ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਬੱਚੇ ਆ ਗਏ ਸਕੂਲ ਤੋਂ। ਅੱਜ ਇਹਨਾਂ ਦਾ ਹਾਫ ਡੇ ਸੀ, ਕਿਉਂਕਿ ਮਹੀਨੇ ਦਾ ਲਾਸਟ ਦਿਨ ਸੀ ਅੱਜ 31 ਅਕਤੂਬਰ, ਇਸ ਲਈ ਹਾਫ ਡੇ ਹੋ ਗਿਆ ਇਹਨਾਂ ਨੂੰ ਤੇ ਸਕੂਲ ਤੋਂ ਆ ਗਏ। ਅੱਜ ਆਪਾਂ ਦੇਣੇ ਇਹਨਾਂ ਨੂੰ ਚਾਹ ਪਾਣੀ। ਅੱਜ ਜਲਦੀ ਆ ਗਏ ਨੇ। ਜੀ ਆਪਾਂ ਕੱਟ ਲਈ ਸਬਜ਼ੀ। ਇਹ ਥੋੜ੍ਹੀਆਂ ਸ਼ਿਮਲਾ ਮਿਰਚਾਂ ਪਈਆਂ ਸੀ ਤੇ ਨਾਲ ਗੋਭੀ, ਆਲੂ, ਆਪਾਂ ਜੀ ਮਿਕਸ ਸਬਜ਼ੀ ਬਣਾਵਾਂਗੇ। ਤੇ ਅੱਧਾ ਕਿਲੋ ਲਈਆਂ ਸੀ, ਥੋੜ੍ਹੀਆਂ ਜਿਹੀਆਂ ਬਣਾ ਲਈਆਂ ਸੀ, ਕੋਈ ਪਈਆਂ ਸੀ। ਆਪਾਂ ਫਿਰ ਵਿੱਚ ਮਿਕਸ ਕਰਕੇ ਬਣਾ ਲਏ, ਥੋੜ੍ਹੀਆਂ ਰਹਿ ਜਾਣਗੀਆਂ ਜੇ ਇਕੱਲੀਆਂ ਬਣਾਵਾਂਗੇ। ਤੇ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਅੱਜ ਆਪਾਂ ਸਬਜ਼ੀ ਫਰਾਈ ਕਰਕੇ ਬਣਾਵਾਂਗੇ ਸ਼ਾਮ ਨੂੰ। ਮੈਂ ਕੱਟ ਕੇ ਰੱਖ ਲਈ, ਇਹਨਾਂ ਧੋ ਲਾਂਗੇ, ਨਾਲੇ ਸੁੱਕ ਜਾਏਗੀ, ਫਿਰ ਇਹਨਾਂ ਨੂੰ ਫਰਾਈ ਕਰ ਲਾਂਗੇ। ਹਵਾ ਚੱਲ ਰਹੀ। ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਚਾਹ ਬਣਾ ਕੇ ਪੀ ਲਈ ਹੈ। ਨਵੂ ਲਾ ਰਹੀ ਹੈ ਝਾੜੂ। ਝਾੜੂ ਲਾ ਕੇ ਹੁਣ ਇਹ ਜਾਣਗੇ ਟਿਊਸ਼ਨ ਤੇ। ਤੇ 4:30, 4:45 ਵਜੇ ਦਾ ਟਾਈਮ ਹੋ ਗਿਆ। ਆਪਾਂ ਬਾਲੀ ਅੱਗ ਚੁੱਲ੍ਹੇ 'ਚ, ਬਣਾਉਂਦੇ ਹਾਂ ਜੀ ਸਬਜ਼ੀ। ਸਬਜ਼ੀ ਆਪਾਂ ਦੁਪਹਿਰੇ ਕੱਟ ਕੇ ਰੱਖ ਲਈ ਸੀ। ਗੋਭੀ, ਸ਼ਿਮਲਾ ਮਿਰਚਾਂ ਤੇ ਆਲੂ ਤੇ ਕੱਟ ਲਏ ਸੀ ਆਪਾਂ ਨੇ। ਤੜਕਾ ਵੀ ਕੱਟ ਕੇ ਰੱਖਿਆ ਸੀ ਤੇ ਹਰੀਆਂ ਮਿਰਚਾਂ ਸਾਫ਼ ਕਰਕੇ ਰੱਖੀਆਂ ਸੀ। ਇਹ ਫਲੀਆਂ ਪਈਆਂ ਸੀ, ਮੈਂ ਕੱਟ ਕੇ ਰੱਖ ਲੈਂਦੇ ਹਾਂ, ਜਦੋਂ ਦਿਲ ਕਰੇ ਬਣਾ ਲਈਦਾ। ਮੈਂ ਸਬਜ਼ੀ ਸਾਰੀ ਕੱਟ ਕੇ ਰੱਖ ਲਈਆਂ ਸੀ। ਹੁਣ ਪਰ ਆਪਾਂ ਉਹ ਬਣਾਵਾਂਗੇ ਆਲੂ, ਗੋਭੀ ਤੇ ਸ਼ਿਮਲਾ ਮਿਰਚਾਂ। ਤੇ ਕੋਲ ਮਾਂਜਦੇ ਹਾਂ ਪਹਿਲਾਂ ਭਾਂਡੇ, ਫਿਰ ਲਾਉਂਦੇ ਸਬਜ਼ੀ ਨੂੰ ਤੜਕਾ।
ਦੀਦੀ ਮਾਂਜ ਰਹੀ ਭਾਂਡੇ, ਮੰਮਾ ਬਣਾ ਰਹੀ ਸਬਜ਼ੀ।
ਕਿੰਨੇ ਕਰ ਲਿਆ ਤੇਲ ਤੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਤੇ ਇੱਧਰ ਰੱਖੀ ਹੈ ਆਪਾਂ ਚਾਹ, ਚਾਹ ਬਣਾਉਂਦੇ ਹਾਂ।
ਸਬਜ਼ੀ ਆਪਾਂ ਬਣ ਗਈ ਸੀ, ਆਪਾਂ ਬਣਾਉਂਦੇ ਰੋਟੀ ਹੁਣ ਰਾਤ ਦੀ। ਨਵੂ। ਬਣਾਨੀ।
ਦੀਦੀ ਪਾਏ ਰੋਟੀ। ਅੱਜ ਆਲੂ ਗੋਭੀ ਬਣਾਈ ਹੈ।
ਨਵੂ ਬੋਲਦੀ ਹੈ।
ਉਹ ਉਧਰ ਮੰਮਾ।
ਕਿਹਨੇ ਰੋਟੀ ਵੇਲ ਇੱਕ ਜੀ, ਆਪਾਂ ਭੋਗ ਲਵਾ ਦਈਏ ਤੇ ਦੇਣੇ ਬੱਚਿਆਂ ਨੂੰ। ਲੈ ਮੈਂ ਬਣਾਵਾਂ, ਫੜ।
ਚਲੋ ਰੋਟੀ।
ਵਿੱਚ ਸੌਸ ਪਾਈਏ। ਇਹ ਨਵੂ ਬਣਾ ਕੇ ਘੁੱਗੂ ਖਾਏਗੀ ਰੋਟੀ ਦਾ, ਐਦਾਂ ਰੋਲ ਕਰਕੇ ਇਹਨੂੰ। ਇਹ ਦੋ ਰੋਲ ਬਣਾਤੇ ਆਪਾਂ ਨਵੂ ਨੂੰ ਤੇ ਕਿਰਨ ਖਾਏਗੀ ਦੂਜੀ ਤਰ੍ਹਾਂ ਸਬਜ਼ੀ ਨਾਲ। ਜੀ ਰੋਟੀ ਆਪਾਂ ਬਣਾ ਲਈ, ਬੱਚੇ ਖਾ ਰਹੇ ਨੇ ਬੈਠੇ ਤੇ ਉੱਧਰ ਲਗਾਇਆ ਟੀਵੀ। ਤੇ ਬਾਹਰ ਹਨੇਰਾ ਹੋ ਗਿਆ। ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। Bye bye.
ਚਲੋ ਰੋਟੀ।
ਤਾਂ ਜੀ ਬੱਚਿਆਂ ਨੂੰ ਆਪਾਂ ਭੇਜਤਾ ਸਕੂਲ ਤੇ ਕਥਾ ਲੱਗੀ ਬਾਬਾ ਜੀ ਦੀ। ਤੇ ਆਪਾਂ ਚੱਕਦੇ ਹਾਂ ਜੀ ਖਲਾਰਾ ਕਮਰਿਆਂ 'ਚ ਤੇ ਕਰਦੇ ਹਾਂ ਜੀ ਕੰਮ। ਰਸੋਈ 'ਚ ਵੀ ਪਿਆ ਜੀ। ਬੱਚੇ ਚਲੇ ਗਏ ਨੇ ਸਕੂਲ। ਤੇ ਆਪਾਂ ਪਹਿਲਾਂ ਇਸ ਕਮਰੇ 'ਚੋਂ ਖਲਾਰਾ ਚੱਕਦੇ ਹਾਂ। ਮੰਜੀ ਤੇ ਮੈਂ ਇਕੱਠੀ ਕਰਤੀ, ਬਿਸਤਰੇ ਚੱਕਤੇ ਨੇ ਤੇ ਬੈੱਡ ਬੁੱਡ ਵਿਛਾਨੇ, ਸਫਾਈਆਂ ਕਰਨੇ ਆ।